ਭਗਵੰਤ ਮਾਨ ਹੈ, ਵੋਟਾਂ ਤੋਂ ਪਹਿਲੇ ਕੀ ਕਰਦਾ ਹੁੰਦਾ ਸੀ? ਐ ਜਿਹਾ ਮਾਹੌਲ ਬਣਾਦਾ ਜੀ, ਜਨਤਾ ਦਾ ਮੈਂ ਆਮ ਆਦਮੀ ਹੈ, ਤੁਹਾਡੇ ਵਿੱਚੋਂ ਨਿਕਲਿਆ, ਮੇਰੇ ਕੋਲੇ ਹਰਾ ਪੈਨ ਹੈ, ਉਹ ਹਰੇ ਪੈਨ ਆ, ਜਿੱਥੇ ਕਹੋਗੇ ਦਸਤਖਤ ਕਰ ਦੂੰਗਾ। ਉਹ ਨਾ ਹਰਾ ਪੈਨ ਲੱਭਦਾ, ਨਾ ਉਹ ਆਪ ਲੱਭਦਾ। ਆਹ ਪੁਲਿਸ ਵਾਲੇ ਖੜੇ ਆ, ਇਹਨਾਂ ਨੂੰ ਪੁੱਛ ਲਓ, ਜੇ ਕੋਈ ਦਾਰੂ ਪੀ ਕੇ ਮੋਟਰਸਾਈਕਲ ਚਲਾਊਗਾ, ਪੁਲਿਸ ਵਾਲੇ ਕੀ ਕਰਦੇ ਆ? ਚਲਾਨ ਕਰਦੇ ਆ। ਜੇ ਗੱਡੀ ਚਲਾਊਗਾ, ਜੇ ਟਰੈਕਟਰ ਚਲਾਊਗਾ, ਤੇ ਇਹਨਾਂ ਦਾ ਮੁੱਖ ਮੰਤਰੀ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ, ਉਹਨੂੰ ਕਿਉਂ ਨਹੀਂ ਬੰਦ ਕਰਦੇ? ਉਹ ਬਠਿੰਡੇ ਸ਼ਾਮ ਨੂੰ ਇਹਨਾਂ ਦੀ ਰੈਲੀ ਸੀ ਆਮ ਆਦਮੀ ਝਾੜੂ ਵਾਲਿਆਂ ਦੀ, ਉਹ ਥੋੜੀ ਲੇਟ ਹੋ ਗਈ, ਇਹਨੇ ਦਾਰੂ ਪੀ ਲਈ ਜ਼ਿਆਦੀ, ਉਹ ਗੱਡੀ ਦੇ ਉੱਤੇ ਚੜ੍ਹ ਗਿਆ ਬੋਨਟ ਤੇ। ਆਹ ਮੁੱਖ ਮੰਤਰੀ ਦੀ ਕਰਤੂਤਾਂ ਹੈ। ਉੱਥੇ ਨੱਚਣ ਲੱਗ ਗਿਆ ਤੇ ਫਿਰ ਕਹਿੰਦਾ ਬਹੁਤ ਗਰਮੀ ਲੱਗਦੀ ਹੈ, ਮੈਨੂੰ ਬੋਤਲ ਦਿਓ ਪਾਣੀ ਦੀ। ਬੋਤਲ ਪਾਣੀ ਦੀ ਲੈ ਕੇ ਆਪਣੇ ਸਿਰ 'ਚ ਡੋਲ੍ਹ ਲਈ। ਆਹ ਮੁੱਖ ਮੰਤਰੀ ਦਾ ਕੰਮ। ਆ ਮੇਰੇ ਕੋਲ ਇੱਕ ਦੱਸ ਰਿਹਾ ਸੀ ਮੇਰਾ ਵੀਰ, ਉਹ ਕਿਸੇ ਝਾੜੂ ਵਾਲੇ ਐਮਐਲਏ ਕੋਲੇ ਕੰਮ ਕਰਾਉਣ ਗਿਆ ਤੇ ਉਹ ਕਹਿੰਦਾ ਐਮਐਲਏ ਨੂੰ ਕਿ ਜੀ ਐਮਐਲਏ ਸਾਹਿਬ, ਮੇਰਾ ਆਹ ਧੱਕਾ ਕਰੀ ਜਾਂਦੀ ਹੈ ਪੁਲਿਸ ਤੇ ਮੇਰਾ ਕੰਮ ਕਰੋ। ਉਹ ਐਮਐਲਏ ਕਹਿੰਦਾ ਮੇਰੇ ਕੋਲੇ ਟਾਈਮ ਨਹੀਂ ਹੈ ਅੱਜ। ਉਹ ਕਹਿੰਦਾ ਜਦੋਂ ਵੋਟਾਂ ਮੰਗੀਆਂ ਸੀ ਉਦੋਂ ਤਾਂ ਕਹਿੰਦੇ ਸੀ ਟਾਈਮ ਜਿੰਨਾ ਹੈ। ਕਹਿੰਦਾ ਤੁਸੀਂ ਕਿਹੜਾ ਮੈਨੂੰ ਵੋਟ ਪਾਈ ਸੀ? ਲੋਕਾਂ ਨੇ ਤਾਂ ਦੇਖਿਆ ਨਹੀਂ ਉਮੀਦਵਾਰ ਕੌਣ ਹੈ। ਤੁਸੀਂ ਕਿਹੜਾ ਉਮੀਦਵਾਰ ਦੇਖਿਆ? ਤੁਸੀਂ ਤਾਂ ਝਾੜੂ ਨੂੰ ਦੇਖਿਆ, ਕੱਲਾ ਝਾੜੂ ਨੂੰ ਪਾਈ ਗਏ। ਤੇ ਉਹ ਕਹਿੰਦਾ ਮੈਂ ਇੱਕ ਦਰਵਾਜ਼ੇ ਝਾੜੂ ਰੱਖ ਲਿਆ, ਜਿਹਨੇ ਕੰਮ ਕਰਾਉਣਾ ਇਹਨੂੰ ਪੁੱਛ ਲਿਆ ਕਰੋ, ਝਾੜੂ ਸਾਹਿਬ ਸਾਡਾ ਪਰਚਾ ਹੋ ਗਿਆ, ਕੀ ਕਰੀਏ? ਸ਼ੁਰੂ ਹੋਈ, ਸੌ ਪਿੰਡਾਂ 'ਚ ਗੜੇ ਪਏ, ਇੱਕ ਦਿਨ ਨਹੀਂ ਗਿਆ। ਖੇਤੀਬਾੜੀ ਮੰਤਰੀ ਹੈ, ਫਸਲ ਦੇਖਣ ਇੱਕ ਦਿਨ ਨਹੀਂ ਗਿਆ। ਅੱਜ ਉੱਥੇ ਪਿੰਡਾਂ 'ਚ ਵੜਨ ਨਹੀਂ ਦੇ ਰਹੇ ਇਹਨਾਂ ਨੂੰ। ਮੈਂ ਇੱਕ ਇੱਕ ਪਿੰਡ ਜਾ ਕੇ ਆਇਆ ਸੀ। ਇਹਨਾਂ ਨੂੰ ਆਹ ਤਾਂ ਇਕੱਲੇ ਸਰਕਾਰ ਬਣਾਉਣ ਵਾਸਤੇ ਆਉਂਦੇ ਐ। ਉਹਨੂੰ ਪਤਾ ਹੁਣ ਮੁੱਖ ਮੰਤਰੀ ਬਣ ਗਏ। ਹੁਣ ਭਗਵੰਤ ਮਾਨ ਹੈ, ਵੋਟਾਂ ਤੋਂ ਪਹਿਲੇ ਕੀ ਕਰਦਾ ਹੁੰਦਾ ਸੀ? ਐ ਜਿਹਾ ਮਾਹੌਲ ਬਣਾਦਾ ਜੀ, ਜਨਤਾ ਦਾ ਮੈਂ ਆਮ ਆਦਮੀ ਹੈ, ਤੁਹਾਡੇ ਵਿੱਚੋਂ ਨਿਕਲਿਆ, ਮੇਰੇ ਕੋਲੇ ਹਰਾ ਪੈਨ ਹੈ, ਉਹ ਹਰੇ ਪੈਨ ਆ, ਜਿੱਥੇ ਕਹੋਗੇ ਦਸਤਖਤ ਕਰ ਦੂੰਗਾ। ਉਹ ਨਾ ਹਰਾ ਪੈਨ ਲੱਭਦਾ, ਨਾ ਉਹ ਆਪ ਲੱਭਦਾ। ਸ਼ਰਾਬ ਤੇ ਡੱਕਿਆ ਰਹਿੰਦਾ। ਆਹ ਪੁਲਿਸ ਵਾਲੇ ਖੜੇ ਆ, ਇੰਸਪੈਕਟਰ ਸਾਹਿਬ, ਇੰਸਪੈਕਟਰ ਹੋ ਕਿ ਕੀ ਹੋ? ਕਾਂਸਟੇਬਲ ਹੈ। ਇਹਨਾਂ ਨੂੰ ਪੁੱਛ ਲਓ, ਜੇ ਕੋਈ ਦਾਰੂ ਪੀ ਕੇ ਮੋਟਰਸਾਈਕਲ ਚਲਾਊਗਾ, ਪੁਲਿਸ ਵਾਲੇ ਕੀ ਕਰਦੇ ਆ? ਚਲਾਨ ਕਰਦੇ ਆ। ਜੇ ਗੱਡੀ ਚਲਾਊਗਾ, ਜੇ ਟਰੈਕਟਰ ਚਲਾਊਗਾ, ਤੇ ਇਹਨਾਂ ਦਾ ਮੁੱਖ ਮੰਤਰੀ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ, ਉਹਨੂੰ ਕਿਉਂ ਨਹੀਂ ਬੰਦ ਕਰਦੇ?
ਉਹ ਤੁਸੀਂ ਕੱਲ੍ਹ ਪਰਸੋਂ ਦੇਖਿਆ ਨਾ ਕੀ ਕੀਤਾ ਉਹਨੇ ਬਠਿੰਡੇ? ਉਹ ਬਠਿੰਡੇ ਉਹ ਬਠਿੰਡੇ ਸ਼ਾਮ ਨੂੰ ਇਹਨਾਂ ਦੀ ਰੈਲੀ ਸੀ ਆਮ ਆਦਮੀ ਝਾੜੂ ਵਾਲਿਆਂ ਦੀ, ਉਹ ਥੋੜੀ ਲੇਟ ਹੋ ਗਈ, ਇਹਨੇ ਦਾਰੂ ਪੀ ਲਈ ਜ਼ਿਆਦੀ, ਉਹ ਗੱਡੀ ਦੇ ਉੱਤੇ ਚੜ੍ਹ ਗਿਆ ਬੋਨਟ ਤੇ। ਆਹ ਮੁੱਖ ਮੰਤਰੀ ਦੀ ਕਰਤੂਤਾਂ ਹੈ। ਉੱਥੇ ਨੱਚਣ ਲੱਗ ਗਿਆ ਤੇ ਫਿਰ ਕਹਿੰਦਾ ਬਹੁਤ ਗਰਮੀ ਲੱਗਦੀ ਹੈ, ਮੈਨੂੰ ਬੋਤਲ ਦਿਓ ਪਾਣੀ ਦੀ। ਬੋਤਲ ਪਾਣੀ ਦੀ ਲੈ ਕੇ ਆਪਣੇ ਸਿਰ 'ਚ ਡੋਲ੍ਹ ਲਈ। ਆਹ ਮੁੱਖ ਮੰਤਰੀ ਦਾ ਕੰਮ ਹੈ। ਕਿੱਥੇ ਪੱਲੇ ਪੈ ਗਿਆ ਆਪਣੇ। ਆ ਮੇਰੇ ਕੋਲ ਇੱਕ ਦੱਸ ਰਿਹਾ ਸੀ ਮੇਰਾ ਵੀਰ, ਉਹ ਕਿਸੇ ਝਾੜੂ ਵਾਲੇ ਐਮਐਲਏ ਕੋਲੇ ਕੰਮ ਕਰਾਉਣ ਗਿਆ ਤੇ ਉਹ ਕਹਿੰਦਾ ਐਮਐਲਏ ਨੂੰ ਕਿ ਜੀ ਐਮਐਲਏ ਸਾਹਿਬ, ਮੇਰਾ ਆਹ ਧੱਕਾ ਕਰੀ ਜਾਂਦੀ ਹੈ ਪੁਲਿਸ ਤੇ ਮੇਰਾ ਕੰਮ ਕਰੋ। ਉਹ ਐਮਐਲਏ ਕਹਿੰਦਾ ਮੇਰੇ ਕੋਲੇ ਟਾਈਮ ਨਹੀਂ ਹੈ ਅੱਜ। ਉਹ ਕਹਿੰਦਾ ਜਦੋਂ ਵੋਟਾਂ ਮੰਗੀਆਂ ਸੀ ਉਦੋਂ ਤਾਂ ਕਹਿੰਦੇ ਸੀ ਟਾਈਮ ਜਿੰਨਾ ਹੈ। ਕਹਿੰਦਾ ਤੁਸੀਂ ਕਿਹੜਾ ਮੈਨੂੰ ਵੋਟ ਪਾਈ ਸੀ? ਉਹ ਕਹਿੰਦਾ ਤੁਹਾਨੂੰ ਪਾਈ ਸੀ। ਕਹਿੰਦਾ ਮੈਨੂੰ ਨਹੀਂ ਵੋਟ ਪਾਈ, ਤੁਸੀਂ ਝਾੜੂ ਨੂੰ ਪਾਈ ਸੀ। ਲੋਕਾਂ ਨੇ ਤਾਂ ਦੇਖਿਆ ਨਹੀਂ ਉਮੀਦਵਾਰ ਕੌਣ ਹੈ। ਤੁਸੀਂ ਕਿਹਾ ਉਮੀਦਵਾਰ ਦੇਖਿਆ, ਤੁਸੀਂ ਤਾਂ ਝਾੜੂ ਨੂੰ ਦੇਖਿਆ, ਕੱਲਾ ਝਾੜੂ ਨੂੰ ਪਾਈ ਗਏ। ਤੇ ਉਹ ਕਹਿੰਦਾ ਮੈਂ ਦਰਵਾਜ਼ੇ ਝਾੜੂ ਰੱਖ ਲਿਆ, ਜਿਹਨੇ ਕੰਮ ਕਰਾਉਣਾ ਇਹਨੂੰ ਪੁੱਛ ਲਿਆ ਕਰੋ, ਝਾੜੂ ਸਾਹਿਬ ਸਾਡਾ ਪਰਚਾ ਹੋ ਗਿਆ, ਕੀ ਕਰੀਏ? ਆਹ ਤਾਂ ਹਾਲਾਤ ਇਹਨਾਂ ਦੇ, ਲੁੱਟਣ ਲੱਗੇ ਪਏ ਆ, ਘਰ ਘਰ ਨਸ਼ਾ ਪਹੁੰਚਾਤਾ, ਮਹੀਨਾ ਲੈਂਦੇ ਆ ਵੇਚਣ ਵਾਲੇ ਤੋਂ, ਕੋਈ ਕਿਤੇ ਕਰ ਨਹੀਂ ਸਕਦਾ। ਤੁਸੀਂ ਸੱਤ ਸਾਲ ਦੇਖ ਲਓ ਕਿਵੇਂ ਆਪਾਂ ਪਿੱਛੇ ਚਲੇ ਗਏ। ਪੰਜ ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ, ਆਹ ਢਾਈ ਸਾਲ ਇਹਨਾਂ ਨੇ ਖਰਾਬ ਕਰਦੇ, ਪੰਜ ਸਾਲ ਜ਼ਿੰਦਗੀ ਦੇ, ਦਸ ਸਾਲ ਦੋਨੋਂ ਸਾਲ ਹੋ ਗਏ। ਜਿਹੜਾ ਪੰਜਾਹ ਸੱਠ ਸਾਲ ਵਾਲਾ ਸੱਠ ਸਾਲ ਦਾ ਹੋ ਗਿਆ, ਸੱਠ ਸਾਲ ਵਾਲਾ ਸੱਤਰ ਸਾਲ ਦਾ ਹੋ ਗਿਆ। ਤੇ ਯਾਦ ਕਰੋ ਬਾਦਲ ਸਾਹਿਬ ਦੀ ਸਰਕਾਰ, ਆਪਣੀ ਅਕਾਲੀ ਦਲ ਦੀ ਸਰਕਾਰ, ਤੁਸੀਂ ਕਹਿੰਦੇ ਸੀ ਵਾਟਰ ਵਰਕ ਚਾਹੀਦਾ, ਚਲੋ ਜੀ, ਕੱਸੀਆਂ ਚਾਹੀਦੀਆਂ, ਲਓ ਜੀ। ਇੱਕ ਰਾਤ ਮੈਨੂੰ ਪਤਾ ਹੈ ਬੁਢਲਾਡੇ ਵਾਲੇ ਹਲਕੇ ਵਾਲੇ ਆਏ ਬੀਬਾ ਹਰਸਿਮਰਤ ਕੋਲੇ ਕਿ ਸਾਡੇ ਪੱਕੇ ਖਾਲ ਬਣਾ ਦਿਓ। ਅਸੀਂ ਮਹਿਕਮੇ ਨੂੰ ਕਿਹਾ ਕਿੰਨਾ ਪੈਸਾ ਲੱਗੂ? ਤਿੰਨ ਸੌ ਕਰੋੜ ਰੁਪਇਆ। ਤਿੰਨ ਸੌ ਕਰੋੜ ਰੁਪਇਆ ਲਿਆ ਕੇ ਪੱਕੇ ਖਾਲੇ ਬਣਾਏ ਤੁਹਾਡੇ। ਜਿੰਨੀਆਂ ਵੀ ਕੱਸੀਆਂ, ਖਾਲੇ, ਨਹਿਰਾਂ, ਅੰਡਰਗਰਾਉਂਡ ਪਾਈਪ ਸਿਸਟਮ, ਮੰਡੀਆਂ ਅਕਾਲੀ ਦਲ ਨੇ ਬਣਾਈਆਂ, ਹੋਰ ਕਿਸੇ ਨੇ ਨਹੀਂ। ਆ ਤੁਹਾਡੇ ਘਰਾਂ ਦੇ ਟਿਊਬਵੈੱਲ ਲੱਗੇ ਐ, ਪਤਾ ਕਰੋ ਕਿਹੜੇ ਸਾਲ ਤੁਹਾਨੂੰ ਕਨੈਕਸ਼ਨ ਮਿਲਿਆ, ਪਤਾ ਲੱਗੂਗਾ ਉਦੋਂ ਮੁੱਖ ਮੰਤਰੀ ਬਾਦਲ ਸਾਹਿਬ ਸੀ। ਮੁਫਤ ਬਿਜਲੀ ਬਾਦਲ ਸਾਹਿਬ ਨੇ ਦਿੱਤੀ। ਬੀਬੀਆਂ ਮਾਤਾ ਬੈਠੀਆਂ, ਆਟਾ ਦਾਲ ਬਾਦਲ ਸਾਹਿਬ ਦਿੰਦੇ ਸੀ ਕਿ ਨਹੀਂ ਦਿੰਦੇ ਦੱਸੋ? ਆਉਂਦਾ ਸੀ, ਵਾਧੂ ਆਉਂਦਾ ਸੀ, ਆਟਾ ਦਾਲ ਆਉਂਦਾ ਸੀ, ਸ਼ਗਨ ਆਉਂਦਾ ਸੀ, ਪੈਨਸ਼ਨ ਆਉਂਦੀ ਸੀ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਸੀ, ਦੋ ਸੌ ਯੂਨਿਟ ਬਿਜਲੀ ਦੇ। ਹੁਣ ਆ ਕਹਿੰਦੇ ਤਿੰਨ ਸੌ ਯੂਨਿਟ ਬਿਜਲੀ ਦੇ ਮਾਫ ਕਰਤੇ। ਇਹ ਦੋ ਸੌ ਤਾਂ ਅਸੀਂ ਦਿੰਦੇ ਸੀ। ਮੈਂ ਕਿਹਾ ਤਿੰਨ ਸੌ ਕੀ, ਤੁਸੀਂ ਸਾਰੇ ਕੁੰਡੀਆਂ ਲਾਉਂਦੇ ਸੀ, ਲਾਉਂਦੇ ਸੀ ਕਿ ਨਹੀਂ?
ਹਾਂ, ਲਾਉਂਦੇ ਸੀ ਜੀ, ਲਾਉਂਦੇ ਸੀ।
ਹੈਂ? ਕੋਈ ਪੁੱਛਦਾ ਸੀ?
ਨਹੀਂ, ਕੋਈ ਨਹੀਂ ਪੁੱਛਦਾ ਸੀ।
ਜੇ ਤੁਸੀਂ ਦੇਖੋ ਮੁਫਤ ਹੀ ਸੀ, ਤੇ ਇਹ ਤੋਂ ਵੱਧ ਕੀ ਹੁੰਦਾ? ਤੁਹਾਡਾ ਰਾਜ ਸੀ, ਕੋਈ ਟੈਨਸ਼ਨ, ਕਿਸੇ ਅਫਸਰ ਦੀ ਹਿੰਮਤ ਨਹੀਂ ਸੀ ਤੁਹਾਡੇ ਨਾਲ ਪੰਗਾ ਲੈ ਲੈ ਹੈ, ਨਾ ਕੋਈ ਥਾਣੇਦਾਰ ਕੋਈ ਪੰਗਾ ਲੈਂਦਾ ਸੀ ਤੁਹਾਡੇ ਨਾਲ। ਇਹ ਰਾਜ ਤੁਹਾਡਾ ਸੀ, ਤੁਸੀਂ ਕਹਿੰਦੇ ਸੀ ਸਾਡਾ ਮੁੱਖ ਮੰਤਰੀ ਹੈ, ਸਾਡੀ ਸਰਕਾਰ ਹੈ। ਅਕਾਲੀ ਦਲ ਦੀ ਸਰਕਾਰ ਦਾ ਮਤਲਬ ਸਾਡੀ ਸਰਕਾਰ ਹੈ। ਆ ਜਿਹੜਾ ਦਿੱਲੀ ਵਾਲਿਆਂ ਦਾ ਮਤਲਬ, ਸਰਕਾਰ ਦਾ ਮਤਲਬ ਅੰਗਰੇਜ਼ਾਂ ਦੀ ਸਰਕਾਰ ਹੈ।